ਤੇ ਹਾਂਜੀ, ਲਓ ਜੀ, ਮੈਂ ਬਣਾ ਰਹੀ ਹਾਂ ਖਿਚੜੀ, ਨਾਲ ਮੈਂ ਕਿਹਾ ਅਸੀਂ ਖਾ ਲਾਂਗੇ, ਨਾਲ ਸਮਰ। ਤੇ ਇਹ ਹੁਣ ਮੈਂ ਅੱਗੇ ਉਬਾਲੀ ਜਾਣੀ ਹੈ ਜਦੋਂ ਤੱਕ ਨਹੀਂ ਪੱਕਦੇ ਚੌਲ। ਤੇ ਹਾਂਜੀ, ਲਓ ਜੀ, ਮੈਂ ਹੁਣ ਲਾਉਂਦੀ ਪਈ ਹਾਂ ਇੱਧਰ ਤੜਕਾ ਖਿਚੜੀ ਨੂੰ। ਤੇ ਸਮਰ ਨੇ ਖਾ ਲਈ ਆ ਖਿਚੜੀ, ਤੇ ਇਹਨੂੰ ਖਿਚੜੀ ਦਾ ਪਸੰਦ ਆ, ਇਹ ਖਿਚੜੀ ਖਾ ਲੈਂਦਾ ਆ, ਹੋਰ ਚੀਜ਼ਾਂ ਤਾਂ ਘੱਟ ਹੀ ਖਾਂਦਾ ਆ। ਹਾਏ ਨਹੀਂ ਬੱਚਾ, ਨਹੀਂ ਕਰਦਾ ਨਹੀਂ, ਨਹੀਂ ਓ ਲਾਡੋ, ਹਾਏ ਕਹਿਣਾ ਨਹੀਂ ਮੰਨਦਾ ਇਹ ਕਾਕਾ। ਕਾਕੇ ਤੂੰ ਕਹਿਣਾ ਕਾਹਤੋਂ ਨਹੀਂ ਮੰਨਦਾ ਹੈਂ? ਜੀਰਾ ਹੈ ਨਹੀਂ, ਜੀਰਾ ਨਹੀਂ ਤਾਂ ਪਾਉਣਾ ਸੀ, ਜੀਰੇ ਨਾਲ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੁੰਦਾ। ਓਏ ਓਏ ਓਏ। ਹਾਂਜੀ, ਖਿਚੜੀ ਬਣ ਕੇ ਤਿਆਰ ਆ। ਤੇ ਥੋੜੀ ਜਿਹੀ ਠੰਡੀ ਹੋ ਕੇ ਹੋ ਲੈਣ ਦੋ, ਫੇਰ ਖਾਂਦੇ ਆ, ਗਰਮ ਬਹੁਤ ਆ। ਤੇ ਏਦਾਂ ਤੜਕਾ ਲਗਾ ਕੇ ਹਨਾ, ਪਿਆਜ਼, ਟਮਾਟੇ, ਆਲੂ ਪਾ ਕੇ ਬੜੀ ਸਵਾਦ ਬਣਦੀ ਆ। ਸਮਰ ਨੂੰ ਤਾਂ ਤੜਕੇ ਤੋਂ ਬਿਨਾਂ ਦੇ ਦਈਦੀ, ਕਿਉਂਕਿ ਇਹ ਦੂਸਰੀ ਖਿਚੜੀ ਆ ਜਿਹੜੀ ਸਕੂਲਾਂ 'ਚ ਮਿਲਦੀ ਆ ਬੱਚਿਆਂ ਨੂੰ, ਉਹ ਵਾਲੀ ਖਿਚੜੀ ਆ, ਉਹਦੇ ਵਿੱਚ ਕਿੰਨਾ ਕੁਛ ਹੁੰਦਾ, ਦਾਲਾਂ ਦੂਲਾਂ, ਉਹਦੇ ਕਰਕੇ ਫਿਰ ਇਹਨੂੰ ਲੂਣ ਲੂਣ ਤੇ ਹਨਾ ਮਸਾਲਾ ਜਿਹਾ ਪਾ ਕੇ ਇਹਨੂੰ ਦੇ ਦਈਦੀ ਆ, ਤੇ ਇਹ ਖਾ ਲੈਂਦਾ ਏਦਾਂ, ਬੜੇ ਸਵਾਦ ਨਾਲ ਖਾ ਲੈਂਦਾ ਆ। ਹਾਂਜੀ ਜੀ, ਮੈਂ ਨਹਾ ਧੋ ਲਿਆ ਸੀਗਾ ਸ਼ਾਮੀ ਦੀ ਤੇ ਫਿਰ ਥੋੜੀ ਜਿਹੀ ਰੈਸਟ ਕੀਤੀ। ਸਮਰ ਨੂੰ ਥੋੜਾ ਫਰਕ ਆ ਹੁਣ, ਤੇ ਉਹ ਵੀ ਹੁਣ ਬਾਹਰ ਖੇਲਦਾ ਪਿਆ ਆ। ਤੇ ਮੈਂ ਇੱਧਰ ਦਾਲ ਰੱਖ ਲਈ ਸੀਗੀ, ਤੇ ਅੱਜ ਬਣਾਉਣੇ ਆ ਅਸੀਂ ਚੌਲ, ਨਾਲ ਦਾਲ ਚੌਲ ਬਣਾਉਣੇ ਆ। ਸਮਰ ਦੇ ਪਾਪਾ ਅੱਜ ਕੰਮ ਤੇ ਗਏ ਸੀਗੇ, ਸ਼ੁਕਰ ਆ ਰੱਬ ਦਾ ਕੰਮ ਮਿਲਿਆ ਉਹਨਾਂ ਨੂੰ ਵੀ, ਤੇ ਨਹੀਂ ਤਾਂ ਕਿੰਨੇ ਦਿਨ ਹੋ ਗਏ ਸੀਗੇ ਵਿਹਲੇ ਹੀ ਸੀਗੇ। ਤੇ ਹੁਣ ਬਸ ਆਉਣ ਵਾਲੇ ਹੋਣੇ ਆ, ਛੇ, ਸਾਢੇ ਛੇ ਜਾਂ ਸੱਤ ਵਜੇ ਆਉਂਗੇ। ਤੇ ਮੈਂ ਹਜੇ ਤਾਂ ਫ੍ਰੀ ਆ, ਫਿਰ ਸਮਰ ਹੁਣ ਬਾਹਰ ਖੇਡਣ ਗਿਆ ਆ। ਤੇ ਤੇ ਹਾਂਜੀ ਲਓ ਜੀ, ਮੈਂ ਕਿਹਾ ਹੁਣ ਮੈਂ ਹਜੇ ਥੋੜ੍ਹਾ ਟਾਈਮ ਫਰੀ ਆ। ਦਾਲ ਮੈਂ ਧਰ ਲਈ ਸੀਗੀ ਤੇ ਮੈਂ ਕਿਹਾ ਹੁਣ ਸਲਵਾਰ ਦੀ ਕਟਿੰਗ ਕਰਨ ਵਾਲੀ ਰਹਿੰਦੀ ਸੀ ਕੁੰਦਿਆਂ ਦੀ, ਉਹ ਮੈਂ ਕਰ ਲਵਾਂ। ਤੇ ਸਵੇਰੇ ਮੈਂ ਇੱਕ ਜੈਂਪਰ ਵਗੈਰਾ ਸਾਰਾ ਕੁਛ ਕੱਟਿਆ ਸੀ, ਉਹਦੀ ਕਲਿੱਪ ਲਈ ਸੀਗੀ, ਉਹ ਮੇਰੇ ਤੋਂ ਗਲਤੀ ਨਾਲ ਡਿਲੀਟ ਕਰ ਹੋ ਗਈ ਤੇ ਪਤਾ ਹੀ ਨਹੀਂ ਲੱਗਾ। ਉਹ ਪਹਿਲੀਆਂ ਵੀਡੀਓ ਮੈਂ ਡਿਲੀਟ ਕਰਦੀ ਸੀ, ਉਹ ਵੀ ਨਾਲ ਹੀ ਕਰ ਹੋ ਗਈ ਤੇ ਯਾਦ ਹੀ ਨਹੀਂ ਰਿਹਾ। ਤੇ ਉਹ 'ਚ ਮੈਂ ਸ਼ੁਰੂਆਤ ਵੀ ਕੀਤੀ ਸੀਗੀ ਵਲੋਗ ਦੀ। ਤੇ ਤੇ ਮੈਂ ਕੱਟ ਲਵਾਂ। ਇਹ ਮੇਰਾ ਸੂਟ ਆ, ਮੈਂ ਕਿਹਾ ਸੀ ਲਵਾਂ, ਜਦੋਂ ਕਿਤੇ ਆਉਣਾ ਜਾਣਾ ਹੁੰਦਾ ਫਿਰ ਨਹੀਂ ਹੁੰਦਾ। ਇਹ ਮੇਰੀ ਤਾਈ ਜੀ ਨੇ ਦਿੱਤਾ ਸੀਗਾ ਮੈਨੂੰ ਰੱਖੜੀਆਂ 'ਤੇ, ਤੇ ਵਧੀਆ ਸੀ, ਕਾਟਨ ਦਾ ਸੂਟ ਸੀਗਾ। ਤੇ ਇਹ ਮੈਂ ਹੁਣ ਮੈਂ ਕਿਹਾ ਚੱਲ ਸੀ ਲਵਾਂ, ਕਿਸੇ ਵੇਲੇ ਕਿਤੇ ਪੈ ਹੀ ਜਾਂਦਾ ਆ। ਹੁਣ ਇੰਨੇ ਦਿਨ ਹੋ ਗਏ ਸਾਨੂੰ ਜਾਂਦਿਆਂ ਨੂੰ ਰੋਜ਼ ਹੀ, ਫਿਰ ਇੱਦਾਂ ਔਖਾ ਹੋ ਜਾਂਦਾ ਆ। ਕੱਪੜੇ ਉਹੀ ਇੱਕ ਦੋ ਸੂਟ ਸੀਗੇ ਇਸ ਕਰਕੇ ਗਰਮੀਆਂ ਵਾਲੇ। ਤੇ ਹੁਣ ਮੈਂ ਕੱਟ ਲਿਆ, ਹਜੇ ਰੀਲਾਂ ਵਗੈਰਾ ਸਾਰਾ ਕੁਛ ਲਿਆਉਣ ਵਾਲਾ ਸੀਗਾ, ਇਸ ਕਰਕੇ ਫਿਰ ਮੈਂ ਸੀਂਤਾ ਨਹੀਂ, ਨਹੀਂ ਤਾਂ ਮੈਂ ਸਵੇਰੇ ਥੋੜ੍ਹਾ ਜਿਹਾ ਸੀ ਲੈਣਾ ਸੀਗਾ। ਤੇ ਮੈਨੂੰ ਯਾਦ ਹੀ ਨਹੀਂ ਰਿਹਾ, ਮੰਮੀ ਵੀ ਦੁਕਾਨ 'ਤੇ ਗਏ ਸੀਗੇ, ਚੇਤਾ ਨਹੀਂ ਰਿਹਾ ਵੀ ਰੀਲ ਮੰਗਾ ਲਵਾਂ। ਆਪਦੇ ਸੂਟ ਦਾ ਘੱਟੇ ਚੇਤਾ ਰਹਿੰਦਾ ਆਪਣੇ। ਇੱਕ ਮੰਮੀ ਦਾ ਵੀ ਸੂਟ ਸੀਣਾ ਆ, ਉਹ ਹਜੇ ਕੱਟਣਾ ਆ ਮੈਂ। ਤੇ ਮੈਂ ਕਿਹਾ ਚੱਲ ਇੱਕ ਅੱਧਾ ਹੋਰ ਸੀ ਲੈਂਦੇ ਹਾਂ ਫਿਰ ਜਾਨੂੰ ਹੁਣ ਤਾਂ ਸਿਆਲ ਸ਼ੁਰੂ ਹੋ ਜਾਣੇ, ਹੋਰ ਮਹੀਨਾ ਖੰਡ ਆ। ਤੇ ਇੱਥੇ ਮੈਂ ਬੈਲਟ ਕੱਟਦੀ ਸੀਗੀ, ਹੁਣ ਬੈਲਟ 'ਚ ਥੋੜ੍ਹਾ ਜਿਹਾ ਜੋੜ ਪਿਆ, ਕੱਪੜਾ ਬਚਿਆ ਨਹੀਂ ਸੀਗਾ ਸਾਈਡ ਤੋਂ। ਤੇ ਸਲਵਾਰ ਮੈਂ ਥੋੜ੍ਹੀ ਹਲਕੀ ਸੀ। ਸਮਰ ਆ ਜਾ ਤੇ ਪਾਪਾ ਆ ਗਏ, ਆ ਜਾ ਆ ਜਾ।
ਰਿਆ।
ਨਹੀਂ ਆਉਣਾ? ਆ ਚਮਚੇ ਜਿਹੇ ਨਾਲ ਹੀ ਖੇਡੀ ਜਾਂਦਾ ਹੈ। ਲੈ ਮੰਮੀ ਉੱਧਰ ਚੌਲ ਬਣਾਉਣ ਲੱਗੇ ਆ, ਉਬਾਲਦੇ ਆ ਚੁੱਲ੍ਹੇ ਤੇ। ਤੇ ਮੈਂ ਪਿਆਜ਼ ਕੱਟ ਕੇ ਹਟੀ ਸੀ, ਸਮਰ ਦੇ ਪਾਪਾ ਆ ਗਿਆ ਕੰਮ ਤੋਂ। ਕੀ ਕਰਦੀ ਰਹੀ ਪਤਾ ਨੀ।
ਦਿਹਾੜੀ ਮਾਰ ਕੇ
ਹੈਂ, ਮੱਝਾਂ ਕੰਮ
ਲਾਉਂਦੇ ਆ ਹੁਣ।
ਵਿਚਾਰੇ ਭਿੱਜੇ ਪਏ ਆ ਗਰਮੀ ਨਾਲ ਤੁਸੀਂ ਵਿਚਾਰੇ ਹੀ ਕੀ ਚਲਾ ਗਈ।
ਆ ਪਿਆਰਾ ਵਿਚਾਰਾ ਕਰਦੀ ਰਹਿੰਦੀ। ਹੋਰ ਰਿਆ ਰਿਆ
ਆ ਵਿਚਾਰਾ ਦੇਖ ਲਓ, ਸਾਡਾ ਕਾਕੇ ਨਿੱਕਾ ਜਿਹਾ ਹੋ ਗਿਆ ਬੂਬਾ। ਲੈ ਤਾਂ
ਉਰੇ।
ਇਹ ਰੱਖੇ ਚੌਲਾਂ ਨੂੰ ਛੇੜਾ ਦੇਣ ਲਈ, ਛੱਡਦਾ ਹੀ ਨਹੀਂ ਹੈਗਾ ਚਮਚਾ।
ਓਏ ਸਮਰ।
ਇੰਨੀਆਂ ਜ਼ਿਆਦਾ ਕੀੜੀਆਂ ਹੋਈਆਂ ਨਾ, ਤਾਰ ਤੇ ਕੱਪੜੇ ਪਾਇਆਂ ਨੂੰ ਹੀ ਚੜਨ ਲੱਗ ਪੈਂਦੀਆਂ ਆ। ਆਹ ਦੇਖੋ, ਸਾਰੇ ਕੱਪੜਿਆਂ ਨੂੰ ਧੋਤਿਆਂ ਨੂੰ ਕੀੜੀਆਂ ਚੜੀਆਂ, ਤਾਰ ਤੇ ਕੀੜੀਆਂ ਚੜ੍ਹ ਜਾਣੀਆਂ। ਇੰਨੀਆਂ ਜ਼ਿਆਦਾ ਕੀੜੀਆਂ ਹੋਈਆਂ ਨਾ, ਬਹੁਤ ਜ਼ਿਆਦਾ। ਮੈਂ ਅਲਮਾਰੀ ਦੇ ਕੱਪੜਿਆਂ ਦੇ ਵਿੱਚ ਵੀ ਅੱਜ ਤੁਸੀਂ ਦੇਖੀਆਂ ਕੀੜੀਆਂ ਚੜੀਆਂ ਸੀਗੀਆਂ, ਤੇ ਉਹ ਵੀ ਸਾਰੇ ਮੈਂ ਦੁਬਾਰਾ ਕੱਢ ਕੇ, ਤੈਹਾਂ ਲਗਾ ਕੇ, ਝਾੜ ਕੇ, ਲਛਮਣ ਰੇਖਾ ਫੇਰ ਕੇ ਫੇਰ ਰੱਖੇ ਆ। ਹਜੇ ਵੀ ਵਿੱਚ ਮੈਨੂੰ ਲੱਗਦਾ ਘੁੰਮਦੀਆਂ ਹੈਗੀਆਂ। ਤੇ ਤੁਸੀਂ ਵੀ ਸਾਰੇ ਜਣੇ ਕੱਪੜੇ ਝਾੜ ਕੇ ਪਾਇਆ ਕਰੋ ਆਪਣੇ ਜਿਹੜੇ ਪਾਉਂਦੇ ਹੁੰਦੇ ਆ। ਤੇ ਮੈਂ ਹੁਣ ਲਛਮਣ ਰੇਖਾ ਫੇਰਨ ਲੱਗੀ, ਮੈਂ ਤਾਂ ਤੈਹਾਂ ਲਾਉਣ ਲੱਗੀ ਸੀ। ਮੈਂ ਕਿਹਾ ਚੱਲ ਹਜੇ ਬਾਹਲਾ ਟਾਈਮ ਨਹੀਂ ਹੋਇਆ, ਮੈਂ ਉਹ ਕਰ ਲੈਂਦੀ ਹਾਂ, ਤੈਹਾਂ ਲਾ ਲੈਂਦੀ ਹਾਂ ਕੱਪੜਿਆਂ ਦੀਆਂ। ਤੇ ਆਹ ਦੇਖੋ ਕਿੱਦਾਂ ਤੁਰੀਆਂ ਫਿਰਦੀਆਂ ਆ, ਹੋਈਆਂ ਪਈਆਂ ਕੀੜੀਆਂ ਵੀ ਲਾਲ ਆ, ਜਿਹੜੀਆਂ ਦੰਦੀ ਬਹੁਤ ਜ਼ੋਰ ਨਾਲ ਵੱਢਦੀਆਂ, ਲਾਲ ਕੀੜੀਆਂ ਧੱਫੜ ਪਾ ਦਿੰਦੀਆਂ ਆ। ਤੇ ਆਹ ਦੇਖੋ ਚੜ੍ਹ ਗਈ ਮੇਰੇ। ਤੇ ਲਾ ਲੈਂਦੇ ਹਾਂ। ਦੇਖ ਲਓ, ਆਹ ਲਾਈਟ ਜਿਹੀਆਂ ਮੈਨੂੰ ਦੀਂਹਦੀਆਂ ਨੀ ਪਈਆਂ ਅੱਖਾਂ 'ਚ ਪਾ। ਤੇ ਲਓ ਜੀ, ਆਪਾਂ ਇੱਥੇ ਵਲੌਗ the and ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।